ਸਾਡੇ ਬਹੁਤ ਹੀ ਸਤਿਕਾਰਯੋਗ ਆਸਰਾ ਫਾਊਂਡੇਸ਼ਨ ਬਰੇਟਾ ਦੀ ਟੀਮ, ਗਊ ਸੇਵਾ ਦਲ, ਮਾਤਾ ਗੁਜਰੀ ਭਲਾਈ ਕੇਂਦਰ ਬੁਢਲਾਡਾ ਤੇ ਸਾਡਾ ਸ਼ਹਿਰੀ ਯੂਨਿਟ ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਮਾਨਸਾ ਦਾ, ਸਾਰੇ ਸਾਡੇ ਸਤਿਕਾਰਯੋਗ ਹੋ। ਸਭ ਤੋਂ ਉੱਤਮ ਸੇਵਾ ਮਾਨਵਤਾ ਦੀ ਸੇਵਾ। ਤੁਸੀਂ ਕਿਤੇ ਮਰਜ਼ੀ ਘੁੰਮਿਓ, ਕਿਤੇ ਮਰਜ਼ੀ ਮੱਥੇ ਟੇਕ ਲਓ, ਵਧੀਆ ਗੱਲਾਂ ਨੇ, ਮਨ ਨੂੰ ਸਕੂਨ ਮਿਲਦਾ, ਪਰ ਜਿਹੜੀ ਇਹ ਸੇਵਾ ਤੁਹਾਡੀ ਕਰਕੇ ਸਾਨੂੰ ਸਕੂਨ ਮਿਲਦਾ, ਉਹ ਕਿਤੋਂ ਨਹੀਂ ਹੋਰ ਮਿਲ ਸਕਦੀ। ਜ਼ੋਰਦਾਰ ਤਾੜੀਆਂ ਸਾਡੀਆਂ ਇਹਨਾਂ ਸੰਸਥਾਵਾਂ ਦੇ ਨਾਂ ਤੇ। ਇੱਕ ਤਾਂ ਹੁੰਦਾ ਸੇਵਾ ਕਰਨੀ, ਇੱਕ ਅੱਧਾ ਕੈਂਪ ਲਾ, ਮਹੀਨੇ ਦੇ ਵਿੱਚ 30 ਦਿਨ ਆਉਂਦੇ ਆ, ਕੋਈ ਵੀ ਛੁੱਟੀ ਇਹ ਅਜਾਈਂ ਨਹੀਂ ਜਾਂਦੇ, ਸਮਾਜ ਸੇਵਾ ਦੇ ਵਿੱਚ ਲਾਉਂਦੇ। ਸਾਡੇ ਪੰਜਾਬ ਪੁਲਿਸ ਦੇ ਸੁਖਪਾਲ ਸਿੰਘ ਜੀ ਖੜੇ ਆ, ਇੱਧਰ ਬਾਈ ਸਾਡੇ ਖੜੇ ਆ। ਬਹੁਤ ਵਧੀਆ ਕਾਰੋਬਾਰ ਆ, ਪਰਮਾਤਮਾ ਦੀ ਪੂਰੀ ਮਿਹਰ ਆ ਮਾਤਾ ਗੁਜਰੀ ਭਲਾਈ ਕੇਂਦਰ ਦੇ ਸਾਰੇ ਮੈਂਬਰ, ਪਰ ਜਦੋਂ ਇੱਕ ਵੀ ਕਿਤੇ ਆਵਾਜ਼ ਪੈਂਦੀ ਆ, ਇੱਕ ਦੂਜੇ ਤੋਂ ਅੱਗੇ ਹੋ ਕੇ ਸੇਵਾ ਕਰਦੇ। ਸੋ ਸਾਰਿਆਂ ਨੂੰ ਇੱਕੋ ਹੀ ਬੇਨਤੀ ਆ ਕਿ ਤੁਸੀਂ ਕੈਂਪ ਦੇ ਵਿੱਚ ਆਓ, ਅੱਗੇ ਵੀ ਦੱਸੋ ਕੈਂਪ ਬਾਰੇ, ਪਰ ਇੱਕ ਬੇਨਤੀ ਆ, ਕਦੇ ਸਾਨੂੰ ਇਹ ਆ ਕੇ ਨਾ ਕਿਹਾ ਕਰੋ ਵੀ ਸਾਡੀ ਪਰਚੀ ਪਹਿਲਾਂ ਲਵਾ ਦਿਓ ਜੀ ਜਾਂ ਨੰਬਰ ਉਹ ਲਵਾ ਦਿਓ। ਸਾਡੇ ਲਈ ਸਾਰੇ ਹੀ ਸਤਿਕਾਰਯੋਗ ਹੋ। ਸਾਨੂੰ ਔਖਾ ਹੋ ਜਾਂਦਾ ਬਜ਼ੁਰਗ ਬੰਦੇ ਨੂੰ ਕਿਸੇ ਨੂੰ ਕਹਿਣਾ ਵੀ ਜੀ ਵੇਟ ਕਰ, ਠੀਕ ਹੈ ਨਾ? ਦੂਸਰੀ ਬੇਨਤੀ ਜਿਸ ਤਰ੍ਹਾਂ ਇਹਨਾਂ ਨੇ ਕੀਤੀ ਆ, ਆਪੋ ਆਪਣੇ ਪਿੰਡਾਂ ਦੇ ਵਿੱਚ ਜਿੰਨਾ ਵੀ ਤੁਸੀਂ ਨੌਜਵਾਨਾਂ ਨੂੰ ਉਤਸ਼ਾਹਤ ਕਰ ਸਕਦੇ ਹੋ, ਚਾਹੇ ਉਹ ਖੇਡਾਂ ਦੇ ਪ੍ਰਤੀ, ਚਾਹੇ ਉਹ ਕਲੱਬ ਨੂੰ ਤੁਸੀਂ ਸਮਾਜ ਸੇਵਾ ਦੇ ਵੱਲ ਕਰਨ ਲਈ, ਤੁਹਾਡੀ ਧੀ ਪੁੱਤ ਆ, ਅਸੀਂ ਵੀ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਪਿੰਡ ਪਿੰਡ ਨਸ਼ੇ ਦੂਰ ਹੋਣ। ਉਹ ਨਸ਼ੇ ਦੂਰ ਕਿਵੇਂ ਹੋਣਗੇ? ਜੇਕਰ ਆਉਣ ਵਾਲੀ ਸਾਡੀ ਨੌਜਵਾਨ ਪੀੜ੍ਹੀ ਸਮਾਜ ਸੇਵਾ ਵੱਲ, ਖੇਡਾਂ ਵੱਲ। ਤੁਸੀਂ ਹੁਣ ਇਹ ਦੇਖ ਸਕਦੇ ਹੋ ਸਾਡੇ ਬਜ਼ੁਰਗ ਕਿੱਡੀ ਉਮਰ ਦੇ ਆ, ਸਾਹਮਣੇ ਤੁਹਾਡੇ ਸਾਹਮਣੇ ਖੜੇ ਨੇ, ਪਰ ਸਮਾਜ ਸੇਵਾ ਦੇ ਵਿੱਚ ਮੋਹਰੀ ਰੋਲ ਅਦਾ ਕਰਦੇ ਆ। ਸਾਡੀ ਸਾਰੀ ਮਾਤਾ ਗੁਜਰੀ ਭਲਾਈ ਕੇਂਦਰ, ਆਸਰਾ ਫਾਊਂਡੇਸ਼ਨ ਟੀਮ, ਸਾਡੇ ਇੱਥੋਂ ਦੇ ਮੁੱਖ ਪ੍ਰਬੰਧਕ ਡਾਕਟਰ ਜਗਨਨਾਥ ਜੀ, ਮਾਤਾ ਕਲਰ ਵਾਲੀ ਮੰਦਿਰ ਕਮੇਟੀ ਵੱਲੋਂ ਸਾਡੇ ਸੰਜੂ ਕਾਠ ਜੀ, ਸਾਰੀ ਟੀਮ ਦਾ ਨਿੱਘਾ ਸਵਾਗਤ ਕਰਦੇ ਹਾਂ। ਤੇ ਇੱਕ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ ਕਿ 107 ਕੈਂਪ ਹੋ ਗਏ ਸਾਡੇ। 107 ਦੇ ਵਿੱਚੋਂ ਸਭ ਤੋਂ ਵੱਡਾ ਵਿਸ਼ਾਲ ਕੈਂਪ ਸਾਡੇ ਬੁਢਲਾਡੇ ਨੂੰ ਮਾਣ ਜਾਂਦਾ। ਜ਼ੋਰਦਾਰ ਤਾੜੀਆਂ। ਨਹੀਂ, ਆਮ ਤੌਰ ਤੇ ਅਸੀਂ ਇੱਕ ਬੱਸ ਭੇਜਦੇ ਹੁੰਦੇ ਆ, ਅੱਜ ਦੋ ਨਹੀਂ ਤਿੰਨ ਬੱਸਾਂ ਦੀ ਤਿਆਰੀ ਹੋ ਰਹੀ ਹੈ ਸਾਡੀ। ਸੋ ਇਹ ਤੁਹਾਡੇ ਸਹਿਯੋਗ ਸਦਕਾ ਤੇ ਸਾਡੇ ਜ਼ਿਲ੍ਹੇ ਦੀਆਂ ਸਾਰੀਆਂ ਸੰਸਥਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਸਰਾ ਫਾਊਂਡੇਸ਼ਨ ਟੀਮ ਦਾ ਘੇਰਾ ਹੋਰ ਵਿਸ਼ਾਲ ਕਰਤਾ। ਸਾਡੇ ਕੋਲ ਆਪਣੇ ਆਪ ਫੋਨ ਆਉਣ ਲੱਗ ਗਏ ਕਿ ਸਾਡੇ ਸੰਗਰੂਰ ਜ਼ਿਲ੍ਹੇ 'ਚ ਕੈਂਪ ਲਵਾਓ, ਸਾਡੇ ਆਪਣੇ ਰੋਪੜ ਕੰਨੀ ਆਓ ਤੁਸੀਂ। ਸੋ ਇਹ ਸਾਰਾ ਸਿਹਰਾ ਸਾਡੀ ਆਸਰਾ ਟੀਮ, ਮਾਤਾ ਗੁਜਰੀ ਭਲਾਈ ਕੇਂਦਰ ਦੀ ਅਤੇ ਹੋਰ ਸਹਿਯੋਗੀ ਟੀਮਾਂ ਦੇ ਸਦਕਾ ਇਹ ਸੰਭਵ ਹੋ ਸਕਿਆ। ਇਹ ਤੁਹਾਡਾ ਪਿਆਰ ਆ ਜੋ ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ, ਕਿਉਂਕਿ ਜੇਕਰ ਤੁਸੀਂ ਨਾ ਹੋ ਤਾਂ ਸਾਡਾ ਕੈਂਪ ਲਵਾਏ ਦਾ ਵੀ ਕੀ ਫਾਇਦਾ, ਠੀਕ ਹੈ ਨਾ? ਸੋ ਇੱਕ ਵਾਰ ਫੇਰ ਸਾਰੀਆਂ ਟੀਮਾਂ ਦਾ ਬਹੁਤ ਬਹੁਤ ਧੰਨਵਾਦ।
ਸੰਜੂ ਜੀ, ਇੱਕ ਤੁਹਾਨੂੰ ਯਾਦਗਾਰੀ ਚਿੰਨ੍ਹ ਦੇਣਾ ਮਾਤਾ ਦੀ। ਇੱਕ ਜ਼ੋਰਦਾਰ ਤਾੜੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਇਸ ਕੈਂਪ ਦੇ ਵਿੱਚ। ਸਾਡੇ ਗਊ ਸੇਵਾ ਦਲ, ਇਹਨਾਂ ਦੇ ਇਕੱਲਿਆਂ ਦਾ ਨਹੀਂ, ਇਹਨਾਂ ਦੇ ਪੂਰੇ ਰਿਸ਼ਤੇਦਾਰਾਂ ਦਾ। ਤੁਸੀਂ ਇਹ ਦੇਖੋ, ਇਹਨਾਂ ਦੇ ਮਾਮਾ ਜੀ ਆਏ। ਇਸ ਕੈਂਪ ਦੀ ਖਾਸੀਅਤ ਇਹ ਸੀ, ਇਹ ਪਹਿਲਾ ਕੈਂਪ ਇਹਨਾਂ ਦੀ ਮਾਤਾ ਦੀ ਯਾਦ ਨੂੰ ਇਹ ਸਮਰਪਿਤ ਕੀਤਾ। ਵੈਸੇ ਸਾਡੀ ਸੰਸਥਾ ਦਾ 107ਵਾਂ ਕੈਂਪ ਆ।
ਆ ਪਿੱਛੇ ਨੂੰ ਹੱਥ ਨਾ ਲਾਓ ਜੀ, ਹੱਥ ਉਹ ਹੋ ਜਾਓ, ਉਹ ਹੋ ਜਾਓ।
ਆਸਰਾ ਫਾਊਂਡੇਸ਼ਨ ਬਰੇਟਾ ਵੱਲੋਂ 108ਵਾਂ ਕੈਂਪ, ਸੰਜੂ ਕਾਠ ਜੀ ਦੀ ਮਾਤਾ ਦੀ ਯਾਦ ਨੂੰ ਸਮਰਪਿਤ ਪਹਿਲਾ ਕੈਂਪ ਅੱਜ ਮਾਤਾ ਕੱਲਰ ਵਾਲੀ ਮੰਦਿਰ ਅਤੇ ਧਰਮਸ਼ਾਲਾ ਦੇ ਵਿੱਚ ਇਹ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਲਗਭਗ 400 ਤੋਂ ਉੱਤੇ ਮਰੀਜ਼ਾਂ ਦਾ ਚੈੱਕਅਪ ਹੋਇਆ ਤੇ ਲਗਭਗ 100 ਦੇ ਨੇੜਗੇੜ ਸਾਨੂੰ ਆਪਰੇਸ਼ਨ ਲਈ ਮਰੀਜ਼ਾਂ ਦੀ ਚੋਣ ਕੀਤੀ ਹੈ, ਜਿਨ੍ਹਾਂ ਦਾ ਆਪਰੇਸ਼ਨ ਕਰਾਉਣ ਲਈ ਅਸੀਂ ਰਾਮਪੁਰਾ ਫੂਲ ਭੇਜ ਰਹੇ ਹਾਂ। ਤੇ ਨਾਲ ਸਾਡੀਆਂ ਸਹਿਯੋਗੀ ਸੰਸਥਾਵਾਂ ਮਾਤਾ ਗੁਜਰੀ ਭਲਾਈ ਕੇਂਦਰ, ਗਊ ਸੇਵਾ ਦਲ ਤੇ ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਮਾਨਸਾ ਤੇ ਸਾਡੇ ਡਾਕਟਰ ਸਾਹਿਬ ਦੀ ਸਮੁੱਚੀ ਟੀਮ, ਸਾਰਿਆਂ ਦੇ ਸਹਿਯੋਗ ਸਦਕਾ ਇਹ 108ਵਾਂ ਕੈਂਪਾਂ ਵਿੱਚੋਂ ਸਭ ਤੋਂ ਵੱਡਾ ਕੈਂਪ ਤੇ ਯਾਦਗਾਰੀ ਕੈਂਪ ਹੋ ਨਿਬੜਿਆ। ਇਸ ਦਾ ਸਿਹਰਾ ਵੀ ਸਾਡੀਆਂ ਸਾਰੀਆਂ ਸੰਸਥਾਵਾਂ ਦੀ ਸਿਰ ਤੋੜ ਮਿਹਨਤ ਸਦਕਾ ਹੈ, ਜਿਨ੍ਹਾਂ ਨੇ ਪੂਰੀ ਇਸ ਕੈਂਪ ਵਾਸਤੇ ਦਿਨ ਰਾਤ ਮਿਹਨਤ ਕੀਤੀ ਅਤੇ ਲੰਗਰ ਪਾਣੀ ਦਾ ਤੇ ਚਾਹ ਪਾਣੀ ਦਾ ਵੀ ਪੂਰਾ ਵਧੀਆ ਪ੍ਰਬੰਧ ਤੇ ਮਰੀਜ਼ਾਂ ਲਈ ਜਿੱਥੇ ਲੰਗਰ ਚਾਹ ਦੀ ਸੇਵਾ ਸੀ, ਉੱਥੇ ਲੱਡੂ, ਪਕੌੜੇ ਅਤੇ ਹੋਰ ਚੀਜ਼ਾਂ ਦੀ ਵੀ ਬਹੁਤ ਸੰਸਥਾਵਾਂ ਵੱਲੋਂ ਸੇਵਾ ਕੀਤੀ ਗਈ। ਸਾਰਿਆਂ ਦਾ, ਸਾਰੀ ਸੰਸਥਾਵਾਂ ਦਾ ਮਾਤਾ ਕੱਲਰ ਵਾਲੀ ਮੰਦਿਰ ਅਤੇ ਧਰਮਸ਼ਾਲਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਆਸ ਕਰਦੇ ਹਾਂ ਇਸੇ ਤਰੀਕੇ ਦੇ ਨਾਲ ਸਾਨੂੰ ਪ੍ਰਮਾਤਮਾ ਹੋਰ ਬਲ ਬਖਸ਼ੇ ਤੇ ਅਸੀਂ ਸਮਾਜ ਸੇਵਾ ਕਰਦੇ ਰਹੀਏ। ਧੰਨਵਾਦ।